ਇਹ FIR number 42 ਸਦਰ ਥਾਣਾ 30 ਤਰੀਕ ਨੂੰ ਜਿਹੜੀ FIR ਹੁੰਦੀ ਹੈ, ਜਿਹਦੇ 'ਚ ਕਸ਼ਮੀਰ ਸਿੰਘ, ਮਨਦੀਪ ਸਿੰਘ, ਵਿੱਕੀ, ਇਹ ਲਿਖਿਆ ਜੀ, ਮਨਜੀਤ ਕੌਰ, ਅੰਗਰੇਜ਼ ਸਿੰਘ, ਕੁਲਵੰਤ ਕੌਰ, ਜਸਵੰਤ ਸਿੰਘ, ਸਵਰਨ ਸਿੰਘ, ਗੁਰਪ੍ਰੀਤ ਸਿੰਘ, ਬਲਵੀਰ ਕੌਰ ਤੇ ਦਵਿੰਦਰ ਸਿੰਘ, ਮਨਿੰਦਰ ਸਿੰਘ।
ਇੱਕੋ ਪਿੰਡ ਦੇ ਬੰਦੇ ਆ?
ਇਹ ਸਾਰੇ ਲਗਭਗ ਇੱਕੋ ਪਿੰਡ ਦੇ ਬੰਦੇ ਆ ਜੀ। ਇਹ ਇੱਕੇ ਬੰਦੇ ਦੀ ਜਿਹੜੀ ਕੰਪਲੇਂਟ ਸੀ, ਹਲੇ ਇੱਕ ਬੰਦੇ ਦੀ ਕੰਪਲੇਂਟ ਤੇ ਜਿਹੜਾ ਇਹ ਪਰਚਾ ਪਟਿਆਲੇ 'ਚ ਹੋ ਗਿਆ। ਇਸੇ ਕਰਕੇ ਜਿਹੜਾ ਹੁਣ ਅਸੀਂ ਸਾਡੀ ਅਲੱਗ-ਅਲੱਗ ਥਾਣਿਆਂ 'ਚ, ਜਿਹੜੀ ਸਾਡੀ ਬਾਕੀ ਥਾਣਿਆਂ 'ਚ ਵੀ ਬੇਨਤੀ ਹੈ, ਸਾਰੇ ਡੀਸੀਆਂ ਨੂੰ, ਐਸਐਸਪੀਆਂ ਨੂੰ ਬੇਨਤੀ ਹੈ, ਆਪਣੇ ਆਪਣੇ ਡਿਸਟ੍ਰਿਕਟ ਵਾਈਜ਼ ਇਹਨਾਂ ਦੇ FIRਾਂ ਦਰਜ ਕਰਕੇ ਸਾਡੀ ਰਿਪੋਰਟ ਸਬਮਿਟ ਕਰੋ, ਤਾਂ ਕਿ ਲੋਕਾਂ ਦਾ ਵਿਸ਼ਵਾਸ ਸਰਕਾਰ ਪ੍ਰਤੀ, ਅਫਸਰਾਂ ਪ੍ਰਤੀ ਜਿਹੜਾ ਹੈਗਾ, ਇਹ ਸਾਰਾ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ, ਤਾਂ ਕਿ ਸਾਡੀ ਇਹੀ ਮੰਗ ਹੈ।
ਤੇ ਕੁੱਲ ਕਿੰਨੇ ਕੇਸ ਨੇ ਇਹ ਜਿਹੜੇ ਗਲਤ ਕਾਗਜ਼ਾਂ ਦੇ?
ਕੁੱਲ ਸਾਡੇ ਕੋਲੇ ਜਿਹੜੇ ਹੈ 77 ਬੰਦਿਆਂ ਦੀ ਅਸੀਂ ਲਿਸਟ ਦਿੱਤੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਲਿਸਟਾਂ ਜਿਹੜੀਆਂ ਆਣੀਆਂ, ਹੌਲੀ ਹੌਲੀ ਸਾਰੀਆਂ ਸਾਹਮਣੇ ਆ ਜਾਣਗੀਆਂ। ਪਰ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿਹੜਾ ਸਾਡਾ ਇਹ ਕੇਸ ਡਿਲੇ ਹੋਇਆ, ਲੇਟ ਹੋਇਆ, ਇਹ 'ਚ ਸਾਡੇ ਕੁਝ ਬੰਦੇ ਕਮਜ਼ੋਰ ਵਰਗ ਦੇ ਲਾ ਲਓ ਜਾਂ ਗਲਤ ਮਨਸਾ ਨੂੰ ਲਾ ਕੇ ਲੈ ਲਓ, ਜਿਹੜੇ ਬੰਦਿਆਂ ਕਰਕੇ ਲੇਟ ਹੋਇਆ, ਉਹ ਅੱਜ ਤੱਕ ਸਾਨੂੰ ਲਿਸਟਾਂ ਨਹੀਂ ਦੇ ਸਕੇ ਸੀ। ਉਹਨਾਂ ਦੀ ਕੋਈ ਮਨਸਾ ਹੋਰ ਸੀ। ਅਸੀਂ ਉਹ ਕਾਲੀ ਭੇਡਾਂ ਦੇ ਖਿਲਾਫ ਵੀ ਤੁਹਾਨੂੰ ਕਹਿੰਦੇ ਵੀ ਜਿਹੜੇ ਸਮਾਜ ਦੇ ਲੋਕ ਨੇ, ਜੇਕਰ ਨਿਆਂ ਪਸੰਦ ਲੋਕ ਇਕੱਠੇ ਹੋ ਜਾਣ ਤਾਂ ਉਹ ਦਿਨ ਦੂਰ ਨਹੀਂ ਹੁੰਦਾ ਜਦੋਂ ਬੰਦੇ ਦੀ ਲੜਾਈ ਜਿਹੜੀ ਜਿੱਤ ਨਾ ਹੋਏ। ਅਸਲ ਪਬਲਿਕ ਦੀ ਜਿੱਤ ਹੈ ਇਹ, ਸਾਡੀ ਮੇਰੀ ਆਪਣੀ ਜਿੱਤ ਨਹੀਂ, ਇਹ ਪਬਲਿਕ ਦੀ ਜਿੱਤ ਹੈ, ਪਬਲਿਕ ਦੀ ਲੜਾਈ ਹੈ ਤੇ ਸਾਰੇ ਬੰਦਿਆਂ ਨੂੰ ਇੱਕ ਮਨਸਾ ਹੋ ਕੇ ਲੜਾਈ ਇਕਜੁੱਟ ਹੋ ਕੇ ਲੜਨੀ ਚਾਹੀਦੀ ਹੈ।
ਜਿਹੜਾ ਅਫਸਰਾਂ ਨੇ ਓਵਰਰੂਲ ਕੀਤਾ, ਆਪਣੇ ਨੋਟੀਫਿਕੇਸ਼ਨ ਜਾਰੀ ਕਰਤੇ ਬਿਨਾਂ ਕਾਨੂੰਨ ਪਾਸ ਕੀਤੇ, ਉਹ ਮਾਮਲਾ ਕੀ?
ਉਹ ਮਾਮਲਾ ਇਹ ਜਿਹੜੇ ਗੈਰ ਸੰਵਿਧਾਨਕ ਲੈਟਰ, ਜਿਵੇਂ ਕੁਝ ਜਾਤੀਆਂ ਸੀ ਜਿਹੜੀਆਂ ਮੈਂਸ਼ਨ ਕੀਤੀਆਂ, ਉਹ ਸਾਰੀਆਂ ਸੈਕਟਰੀ ਪੱਧਰ ਤੇ ਸਟੇਟ ਸਰਕਾਰ ਤੇ ਹੋ ਗਈਆਂ, ਜਿਹੜੀਆਂ ਕਿ ਲੋਕ ਸਭਾ 'ਚ ਨਹੀਂ ਗਿਆ, ਕੋਈ ਬਿੱਲ ਨਹੀਂ ਪਾਸ ਹੋਇਆ, ਕੋਈ ਗਵਰਨਰ ਦੀ ਅਪਰੂਵਲ ਨਹੀਂ ਹੈ, ਰਾਸ਼ਟਰਪਤੀ ਦੀ ਅਪਰੂਵਲ ਨਹੀਂ, ਉਹ ਸਾਰੇ ਜਿਹੜੇ ਹੈ ਥੱਲੇ ਤੱਕ ਹੈ। ਪਰ ਤੁਹਾਡੇ ਰਾਹੀਂ ਅਸੀਂ ਇਹ ਵੀ ਮੰਗ ਕਰਨਾ ਚਾਹੁੰਦੇ ਹਾਂ, ਪਹਿਲਾਂ ਇਹੀ ਜਿਹੜੇ ਸਰਟੀਫਿਕੇਟ ਨੇ 12 ਵਿਅਕਤੀਆਂ ਦੇ, ਇਹ ਸਰਟੀਫਿਕੇਟ ਲੈ ਲੈਣ। ਜਿਹੜੇ ਤਹਿਸੀਲਦਾਰ ਨੇ ਗਲਤ ਤਸਦੀਕ ਕੀਤੇ, ਜਿਸ ਲੰਬੜਦਾਰ ਨੇ ਗਲਤ ਤਸਦੀਕ ਕੀਤੇ, ਜਿਸ ਪੰਚ ਨੇ ਗਲਤ ਤਸਦੀਕ ਕੀਤੇ, ਉਹਨਾਂ ਤੇ ਵੀ ਕਾਰਵਾਈ ਨਾਲ ਬਣਦੀ ਹੈ, ਤਾਂ ਕਿ ਮੁੜ ਕੇ ਕੋਈ ਅਜਿਹਾ ਗਲਤ ਫੇਕ ਸਰਟੀਫਿਕੇਟ ਤਸਦੀਕ ਨਾ ਕਰੇ।
ਤੇ ਹਾਈ ਕੋਰਟ 'ਚ ਕਿੰਨੀ ਤਰੀਕ ਪਈ ਹੈ?
ਹਾਈ ਕੋਰਟ ਸਾਡੀ 5 ਤਰੀਕ ਹੈ ਜੀ, 5 ਮਈ ਇਹ।
ਕੀ ਮੰਗ ਕਰੋਗੇ?
5 ਮਈ ਨੂੰ ਜੀ ਇਹੀ ਮੰਗਾਂ ਕਰਾਂਗੇ ਵੀ ਜਿਹੜੇ ਬੰਦਿਆਂ ਤੇ ਪਰਚਾ ਹੋ ਗਿਆ, ਇਹਨਾਂ ਨੂੰ ਤੁਰੰਤ ਅਰੈਸਟ ਕਰੋ ਤੇ ਇਹਨਾਂ ਦੀ ਪ੍ਰਾਪਰਟੀਆਂ ਅਟੈਚ ਕਰੋ। ਜਿਹੜਾ ਇਹ ਪੈਸੇ ਘਰ ਨੂੰ ਲੈ ਗਏ, ਉਹ ਵਾਪਸ ਕਰਕੇ ਗਵਰਨਮੈਂਟ ਖਜ਼ਾਨੇ 'ਚ ਪਾਓ, ਤਾਂ ਕਿ ਪਬਲਿਕ ਵਾਸਤੇ ਪਬਲਿਕ ਫੰਡ ਵਰਤਿਆ ਜਾਵੇ।
ਮੁੱਖ ਮੰਤਰੀ ਨੂੰ ਵਾਅਦਾ ਵੀ ਯਾਦ ਕਰਾਓ, ਕੀ ਹੈ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਸਾਡੇ ਰਾਹੀਂ ਵੀ ਜਿਹੜਾ 5 ਮਾਰਚ ਨੂੰ ਵਿਧਾਨ ਸਭਾ 'ਚ 2024 ਨੂੰ ਐਲਾਨ ਕੀਤਾ ਸੀ, ਅੰਮ੍ਰਿਤ ਰਤਨ ਜੀ ਨੇ, ਸਾਡੇ ਜਿਹੜੇ MLA ਸਾਹਿਬ ਨੇ, ਅੰਮ੍ਰਿਤ ਰਤਨ ਜੀ ਨੇ ਕੁਐਸਚਨ ਲਾਇਆ ਸੀ, ਉਸ MLA ਦੇ ਜਵਾਬ ਤੇ ਡਾਕਟਰ ਬਲਜੀਤ ਕੌਰ ਨੇ ਤੇ ਮੁੱਖ ਮੰਤਰੀ ਨੇ ਕਿਹਾ ਸੀ ਵੀ ਤੁਰੰਤ ਜਿਹੜੀ ਇਹ ਕਾਰਵਾਈ ਕਰਕੇ ਉਹਨਾਂ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਜਾਵੇਗੀ, ਪੈਸਾ ਵੀ ਵਾਪਸ ਆਵੇਗਾ ਤੇ ਉਹ ਜੇਲ੍ਹਾਂ 'ਚ ਵੀ ਭੇਜੇ ਜਾਣਗੇ।
ਇੱਕ ਤਾਂ ਹੈਗਾ ਐਸਸੀ ਜਾਤੀ ਸਰਟੀਫਿਕੇਟ ਦਾ ਮਾਮਲਾ, ਕਈ ਖੇਡਾਂ ਵਾਲੇ, ਕਈ ਉਹ ਅੰਗਹੀਣ ਵਾਲੇ ਬਣਾਏ ਨੇ, ਉਹ ਕਿੰਨੇ ਕੁ ਹੋਰ ਕੇਸ ਹੋਣਗੇ?
ਮੈਂ ਕਿਹਾ ਜੀ ਪੁੱਛ ਨਹੀਂ ਕੋਈ, ਜੇਕਰ ਸਰਕਾਰ ਕਰਨਾ ਚਾਹੇ, ਅਫਸਰ ਕਰਨਾ ਚਾਹੇ, ਇਹ ਪੜਤਾਲ ਦਾ ਵਿਸ਼ਾ ਹੈਗਾ, ਇਨਕੁਆਰੀ ਦਾ ਵਿਸ਼ਾ ਹੈਗਾ। ਸਾਡੇ ਕੋਲ ਜਿੰਨੇ ਅੰਕੜੇ ਤੁਹਾਡੇ ਵੱਧ ਤੋਂ ਵੱਧ ਅਸੀਂ ਦੱਸਤੇ, ਪਰ ਸਾਡੀਆਂ ਕਾਫੀ ਜਿਹੜੀਆਂ ਮੈਨੂੰ ਲੱਗਦੀ 200-250 ਬੰਦੇ ਦੀਆਂ ਲਿਸਟਾਂ ਇੱਥੇ ਪਈਆਂ ਹੋਣੀਆਂ।
ਪਰ ਅਸੀਂ ਤਾਂ ਜਿਹੜਾ ਜਚਾਉਣ ਵਾਸਤੇ, ਹਾਈ ਕੋਰਟ ਨੂੰ ਦੱਸਣ ਵਾਸਤੇ ਸਿਰਫ ਇਹ 77 ਐਗਜ਼ਾਮਪਲਾਂ, 77 ਬੰਦਿਆਂ ਦੇ ਨਾਂ ਅਸੀਂ ਜਿਹੜੇ ਦਿੱਤੇ, ਇਹ ਇਕੱਠੇ ਕਰਕੇ ਦਿੱਤੇ। ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸੰਬੰਧਿਤ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ, ਉਸ ਦੀ ਉੱਚ ਪੱਧਰੀ ਜਾਂਚ ਕਰਕੇ ਜਿਹੜੀਆਂ ਬਾਕੀਆਂ ਵੀ ਚੋਰ ਮੋਰੀਆਂ ਰਾਹੀਂ ਸਰਟੀਫਿਕੇਟ ਬਣਾਏ। ਸਾਡਾ ਕੋਈ ਭਾਈਚਾਰਾ ਕੋਈ ਖਿਲਾਫ ਨਹੀਂ ਹੈ, ਅਸੀਂ ਜਰਨਲਾਂ ਦੇ ਵੀ ਹੱਕ 'ਚ ਹੈ, ਬੀਸੀਆਂ ਦੇ ਵੀ ਹੱਕ 'ਚ ਹੈ, ਵੀ ਐਸਸੀ ਸਾਰੇ, ਪਰ ਜਿਸ ਦਾ ਕੋਟਾ ਉਹਨੂੰ ਮਿਲਣਾ ਚਾਹੀਦਾ, ਕਿਸੇ ਦਾ ਹੱਕ ਮਾਰ ਕੇ ਕਿਸੇ ਨੂੰ ਨਹੀਂ ਖਾਣਾ ਚਾਹੀਦਾ।